ਬਠਿੰਡਾ ਦੇ ਹਾਜੀ ਰਤਨ ਗੁਰਦੁਆਰਾ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਲਾੜੇ ਦੇ ਪਰਿਵਾਰਕ ਮੈਂਬਰਾਂ ਨੇ ਵਿਆਹ ਕਰਨ ਤੋਂ ਮਨ੍ਹਾਂ ਕਰ ਦਿੱਤਾ। ਲਾੜੀ ਦਾ ਕਹਿਣਾ ਹੈ ਕਿ ਦੋਨਾਂ ਪਰਿਵਾਰਾਂ ਨੇ ਮਿਲ ਕੇ ਵਿਆਹ ਦਾ ਫੈਸਲਾ ਲਿਆ ਸੀ ਤੇ ਅੱਜ ਮੁੰਡੇ ਦੇ ਪਰਿਵਾਰ ਵਾਲਿਆਂ ਨੇ ਇਹ ਕਹਿ ਕੇ ਵਿਆਹ ਤੋਂ ਇਨਕਾਰ ਕਰ ਦਿੱਤਾ ਕਿ ਲਾੜੇ ਦੀ ਉਮਰ ਛੋਟੀ ਹੈ।
ਪਹਿਲਾਂ 2 ਦਿਨ ਅਸੀਂ ਬਾਹਰ ਰਹੇ ਹਾਂ, ਫਿਰ ਘਰਦਿਆਂ ਦੀ ਸਹਿਮਤੀ ਨਾਲ ਘਰ ਦੇ ਲੈ ਕੇ ਆਏ ਆ, ਮੁੰਡੇ ਵਾਲਿਆਂ ਦੇ ਘਰੇ ਲੈ ਕੇ ਆਏ ਆ। ਪਹਿਲਾਂ ਮੈਨੂੰ ਤਿਆਰ ਇਹ ਡਰੈਸ ਉਹਨਾਂ ਨੇ ਪਵਾਈ ਹੈ, ਪੂਰੀ ਤਰ੍ਹਾਂ ਤਿਆਰ ਕੀਤਾ ਉਹਨਾਂ ਨੇ। ਘਰੇ ਮੇਰੇ ਪੇਰੈਂਟਸ ਨਾਲ ਵੀ ਇਹੀ ਕਿਹਾ ਵੀ ਹਾਂ, ਵਿਆਹ ਕਰ ਦਾਂਗੇ ਅਸੀਂ। ਮੁੰਡੇ ਨੇ ਵੀ ਬਿਆਨ ਦਿੱਤਾ ਕਿ ਹਾਂ, ਮੈਂ ਇਹਨਾਂ ਵਿਆਹ ਕਰਵਾਉਣਾ ਹੈ। ਅਤੇ ਜਦੋਂ ਇੱਥੇ ਆਏ, ਆਨੰਦ ਕਾਰਜ ਹੋਣੇ ਸੀ, ਦਾਜ ਵਾਸਤੇ ਵੀ ਹੁਣ ਨਹੀਂ ਕਰਦੇ, ਨਾਲੇ ਕਹਿੰਦੇ ਏਜ ਛੋਟੀ ਹੈ।
ਤੁਹਾਡੀ ਛੋਟੀ ਕਹਿੰਦੇ?
ਮੁੰਡੇ ਦੀ ਏਜ ਛੋਟੀ ਹੈ।
ਸਾਡੀ ਬੇਟੀ ਨੇ ਵੀ ਕਿਹਾ ਕਿ ਮੈਂ ਵਿਆਹ ਉਹਦੇ ਨਾਲ ਹੀ ਕਰਾਉਣਾ ਹੈ। ਇਹਨਾਂ ਦੇ ਬੇਟੇ ਨੇ ਵੀ ਕਿਹਾ ਚਾਰ ਜਣਿਆਂ 'ਚ, ਭਾਈ ਮੇਰਾ ਵਿਆਹ ਕਰ ਦੋ, ਨਹੀਂ ਤੇ ਮੈਂ ਕੁਛ ਖਾ ਕੇ ਮਰ ਜਾਵਾਂਗਾ। ਰਾਤੀ ਸਾਰੀ ਗੱਲ ਹੋਈ ਹੈ, ਬਕਾਇਦਾ ਸਭ ਦੇ ਸਾਈਨ ਹੋਏ ਨੇ, ਫਾਰਮ ਲਿਖਿਆ ਗਿਆ, ਸਭ ਕੁਝ ਹੋਇਆ। ਹੁਣ ਇਸ ਤੋਂ ਉੱਪਰ ਕੀ? ਜੇ ਸਭ ਕੁਝ ਹੋਇਆ ਤਾਂ ਹੀ ਇਹ ਬਰਾਤ ਸਜਾ ਕੇ ਲਿਆਏ ਨੇ।
ਉਧਰ ਲਾੜੇ ਦਾ ਕਹਿਣਾ ਹੈ ਕਿ ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਉਸ ਨਾਲ ਧੱਕਾ ਕੀਤਾ ਜਾ ਰਿਹਾ ਹੈ। ਮੌਕੇ ਤੇ ਪੁੱਜੀ ਪੁਲਿਸ ਬਣਦੀ ਕਾਰਵਾਈ ਦਾ ਹਵਾਲਾ ਦੇ ਕੇ ਚੱਲਦੀ ਬਣੀ।
ਇਸ ਜਰਾ ਸਾਹਿਬ ਮੇਰੇ ਨਾਲ ਧੱਕਾ ਹੋਈ ਜਾ ਰਿਹਾ ਜੀ। ਮੈਂ ਹੁਣ ਇਸ ਦੇ ਕਾਬਲ ਵੀ ਨਹੀਂ ਹੈਗਾ, ਨਾ ਹੀ ਮੈਂ ਨਾਲ ਜ਼ਬਰਦਸਤੀ ਕਰੀ ਜਾ ਰਹੀ ਹੈ ਪਿਆ ਤੀ ਤੇ ਮੈਂ ਇਹਦੇ ਕਾਬਲ ਹੈ ਨਹੀਂ ਗਈ।
ਬਣਦੀ ਕਾਰਵਾਈ ਕਰੂੰਗਾ ਉੱਧਰ ਲੋਕ।
ਖੈਰ, ਇਹ ਪ੍ਰੇਮ ਕਹਾਣੀ ਲਾੜੇ ਨੂੰ ਮਹਿੰਗੀ ਪੈ ਗਈ ਹੈ। ਪਹਿਲਾਂ ਪਿਆਰ ਤਾਂ ਕਰ ਲਿਆ, ਪਰ ਜਦੋਂ ਜ਼ਿੰਮੇਵਾਰੀ ਵੇਖੀ ਤਾਂ ਲਾੜਾ ਇਨਸਾਫ ਦੀ ਮੰਗ ਕਰਨ ਲੱਗ ਪਿਆ। ਫਿਲਹਾਲ ਹੁਣ ਦੇਖਣਾ ਹੈ ਕਿ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।